ਕਿ ਸੈਡ Song ਸੁਣਨਾ? ਸੈਡ Song ਸੁਣਾਈਏ ਮਾੜਾ ਜਿਹਾ, ਇੱਕ ਬੋਲੀ ਸੁਣਾਈਏ ਸੈਡ Song ਦੇ ਵਿੱਚ, ਹਨਾ?
ਸੁਣਾ ਦੇ, ਸੁਣਾ ਦੇ।
ਹਾਂ ਹਾਂ,
ਨਾ ਤਾਂ ਸਹੇਲੀ ਸੁਲੀ ਦੀ ਯਾਦ ਆਉਂਦੀ ਆ ਹਨਾ, ਬਾਹਲਾ ਹੀ ਮਿਸ ਕਰਦੇ ਆ ਆਪਦੀਆਂ ਸਹੇਲੀਆਂ ਨੂੰ।
ਇੱਕ ਚੀਜ਼ ਆ ਯਾਰ, ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਹਨਾ, ਬੰਦਾ ਨਾ ਸੈਡ Song ਸੁਣ ਸਕਦਾ ਹਨਾ, ਉਹਦੀ ਮਰਜ਼ੀ ਦਾ ਕੋਈ ਗਾਣਾ ਵੀ ਨਹੀਂ ਸੁਣ ਸਕਦਾ। ਜੇ ਸੈਡ Song ਸੁਣਦੇ ਆ ਤੇ ਉਹ ਤੂੰ ਫਲਾਨੇ ਦੀ ਯਾਦ ਸੁਣਦਾ ਹੋਏਗਾ।
ਨਾ ਤੇ ਜੇ ਖੁਸ਼ੀ ਵਾਲਾ ਸੁਣਦੇ ਫਿਰ ਕਹਿਣਗੇ ਪਤਾ।
ਹਾਂ, ਜੇ ਮੈਂ ਹੱਸੀ ਜਾਵਾਂ ਫਿਰ ਕੋ ਤੂੰ ਬੜਾ ਖੁਸ਼ ਆ, ਕਿਤੇ ਮੈਸੇਜ ਮੂਸੇਜ ਤਾਂ ਨਹੀਂ ਆ ਗਿਆ ਪੁਰਾਣੀ ਪੁਰਾਣੀ ਦਾ ਕਿਸੇ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਆ Jass Salina vlog channel.
Hello ਜੀ, ਸਤਿ ਸ੍ਰੀ ਅਕਾਲ।
ਤੇ ਆਪਾਂ ਬੈਠੇ ਆ ਮੋਗੇ ਦੇ ਵਿੱਚ ਤੇ ਇਸ ਟਾਈਮ ਆਪਣੀ ਲੋਕੇਸ਼ਨ ਹੈਗੀ ਹੈ ਜੀ ਨੀਵਾਂ ਪੁਲ, ਤੇ ਨੀਵੇਂ ਪੁਲ ਉੱਤੇ ਆਪਾਂ ਬੈਠੇ ਆ। ਦੇਖ ਸਕਦੇ ਹੋ ਵੀ ਕਿੰਨੇ ਜਾਣੇ ਇੱਥੋਂ ਦੀ ਲੰਘ ਕੇ ਜਾਂਦੇ ਆ, ਕਮੈਂਟ ਜ਼ਰੂਰ ਕਰਿਓ ਬਾਈ। ਜਿਹੜੇ ਸਾਡੇ ਮੋਗੇ ਵਿੱਚ ਦੀ ਹੈ, ਜਿਹੜੇ ਆਪਣੇ ਮੋਗੇ ਏਰੀਆ ਨੂੰ ਬਿਲੋਂਗ ਕਰਦੇ ਆ, ਉਹ ਇੱਥੇ ਨੀਵੇਂ ਪੁਲ ਵਿੱਚ ਦੀ ਤਾਂ ਅਕਸਰ ਹੀ ਲੰਘ ਕੇ ਗਏ ਹੋਣਗੇ। ਆਪਾਂ ਇੱਥੇ ਹੁਣ ਲੱਗੇ ਹੋਏ ਆ, ਜੁੱਤੀ ਨਵੀਂ ਲਈ ਸੀ, ਆਪਣੇ ਸ਼ੋਅ ਸ਼ੁਰੂ ਹੋ ਗਏ ਆ। ਸੋ ਬਾਬਾ ਜੀ ਨੂੰ ਕਿਹਾ, ਬਾਬਾ ਲਾ ਰਿਹਾ ਤਲਾ ਆਪਣੀ ਜੁੱਤੀ ਦਾ। ਸੋ ਜੁੱਤੀ ਦਿਖਾਈ ਮਾੜੀ, ਜੁੱਤੀ ਆਪਾਂ ਬਹੁਤ ਘੈਂਟ ਲਈ ਆ। ਆ ਦੱਸਿਓ ਵੀ ਆਹ ਜੁੱਤੀ ਲਈ ਆ, ਠੀਕ ਆ। ਆਪਣੇ ਸੋਹਣੀ ਜੁੱਤੀ ਆਉਂਦੀ ਜੇ ਕਿਸੇ ਨੇ ਗਿਫਟ ਕਰਨੀ ਤੇ ਕਰ ਸਕਦੇ ਆ। ਮਜ਼ਾਕ ਕਰਦੇ ਵੀ ਹੱਸ ਖੇਡ ਲਈ ਤੁਹਾਡੇ ਨਾਲ ਨਾ। ਸੋ ਬਾਈ ਨੇ ਕਹਿਣਾ, ਉਹਨਾਂ ਕਹਾ ਜੁੱਤੀਆਂ ਕਰਦੇ ਪੂਰੀ ਉਤਨੀ ਕੱਢ ਜਾ, ਠੀਕ ਆ। ਤੇ ਇਸ ਸੀਜ਼ਨ ਦੀ ਆਪਣੀ ਨਵੀਂ ਜੁੱਤੀ ਆ, ਦੱਸਿਓ ਕਮੈਂਟ ਕਰਕੇ ਘੈਂਟ ਲੱਗਦੀ ਆ। ਸੋ ਇਹਦੇ ਥੱਲੇ ਆਪਣੀ ਨੇ ਜਦੋਂ ਪ੍ਰੋਗਰਾਮ ਆ ਉਹ ਤੇ ਖੱਚੂ ਬਾਹਲੀ ਹੁੰਦੀ ਵੀ ਘਾਹ ਦੀ ਜੁੱਤੀ ਬਾਹਲੀ ਤਲਾ ਲਵਾ ਲਈਏ, ਨਹੀਂ ਪੱਟਿਆ ਜਾਂਦਾ ਇਹ ਤੋਂ ਹਨਾ। ਸੋ ਬਾਬਾ ਰਗੜੀ ਜਾਂਦਾ, ਸੋ ਪੁਰਾਣਾ ਬੰਦਾ, ਮੈਂ ਕਿਹਾ ਘੈਂਟ ਬਣਾ ਦੀ ਐਨ ਪੂਰੀ ਗੱਲਬਾਤ। ਸੋ ਦਿਖਾਉਣੇ ਆ ਤੁਹਾਨੂੰ ਕਿ ਇਹ ਚੀਜ਼ ਕਿਤੇ ਨਾ ਕਿਤੇ ਖਤਮ ਹੋ ਗਈ। ਆਪਣੇ ਬਜ਼ੁਰਗ ਜਦੋਂ ਜੁੱਤੀਆਂ ਲੈਂਦੇ ਹੁੰਦੇ ਸੀ, ਉਹ ਜੁੱਤੀਆਂ ਤਲੇ ਤੋਂ ਲਵਾਉਂਦੇ। ਯੰਗ ਜਨਰੇਸ਼ਨ ਥੋੜੀ ਜੁੱਤੀ Punjabi jutti ਘੱਟ ਪਾਉਂਦੀ, ਜ਼ਰੂਰ ਪਾਇਆ ਕਰੋ, ਬਹੁਤ ਸੋਹਣੀ ਲੱਗਦੀ ਕੁੜਤੇ ਪਜਾਮੇ ਨਾਲ। ਦੇਖੋ ਇੱਧਰ ਆਪਣੀ ਜੁੱਤੀ ਦੀ ਹੋ ਰਹੀ ਹੈ ਰਿਪੇਅਰ। ਸੋ ਨਵਾਂ ਤਲਾ ਲੱਗਣ ਜਾ ਰਿਹਾ, ਸਪੈਸ਼ਲ ਤਲਾ ਲਵਾ ਰਹੇ ਆ ਥੱਲੇ ਆਪਾਂ। ਆ ਆਪਣੇ ਮੋਗੇ ਦੀਆਂ ਜੁੱਤੀਆਂ ਇੱਥੇ ਮਸ਼ਹੂਰ ਨੇ, ਮਤਲਬ ਕਿ ਜਿੰਨੀਆਂ ਜੁੱਤੀਆਂ ਦੀਆਂ ਦੁਕਾਨਾਂ ਨੇ ਸਾਰੀਆਂ ਇੱਥੇ ਹੀ ਲੱਗੀਆਂ ਹੋਈਆਂ ਨੇ। ਪੱਚੀ ਛੱਬੀ ਦੁਕਾਨਾਂ ਲਗਾਤਾਰ ਹੀ ਨੇ ਇੱਥੇ। ਆਹ ਆਉਂਦੀ ਆ, ਏ ਦੇਖ ਗਈ, ਏ ਆ ਵੇ ਜ਼ੂਮ ਪੂਰਾ ਕਰਤਾ ਹੁਣ ਆਪਾਂ ਕੈਮਰਾ ਆਉਂਦਾ, ਹੁਣ ਫੋਨ ਲਾਊਗੀ ਲੱਭੂਗੀ ਉਹ। ਲੋ ਵੀ ਦੋਸਤੋ, ਟਰਾਲੀ ਆਪਣੀ ਪਹੁੰਚ ਚੁੱਕੀ ਆ। ਖੱਜਲ ਖੁਆਰ ਹੁੰਦੀ ਅੱਜ ਕੰਮ ਕਾਫੀ ਸੀਗੇ, ਸ਼ਹਿਰ ਦੇ ਵਿੱਚ ਆਏ ਹੋਏ ਆ, ਕੰਮ ਕਰਨ ਲੱਗੇ ਆ ਵੰਡ ਕੇ ਤੇ ਤੁਰ ਤੁਰ ਕੇ ਹੰਭ ਗਈ ਵਿਚਾਰੀ ਅੱਜ ਤਾਂ ਇਹ ਹਨਾ। ਸੋ ਜਿਹੜਾ ਮੇਨ ਬਾਜ਼ਾਰ ਦੇ ਵਿੱਚ ਨਾ ਮੋਟਰਸਾਈਕਲਾਂ ਦੇ ਕੰਮ ਬਾਹਲੇ ਸੌਖੇ ਹੋ ਜਾਂਦੇ ਆ, ਗੱਡੀ ਦੇ ਬਹੁਤ ਔਖਾ ਬੰਦਾ। ਸੋ ਆਪਾਂ ਨੀਵੇਂ ਪੁਲ ਕੋਲੇ ਤਲੇ ਲਵਾਉਣ ਲੱਗ ਗਏ ਜੁੱਤੀਆਂ ਦੇ। ਮੈਂ ਕਿਹਾ ਹੁਣ ਤੂੰ ਤੁਰ ਕੇ ਆ ਜਾ ਤੇ ਜਾਂ ਆਟੋ ਲੈ ਆ। ਸੋ ਆਟੋ ਆਏ ਨੇ, ਕਿਸੇ ਨੇ ਆਟੋ ਰੋਕਿਆ ਨਹੀਂ, ਮੈਡਮ ਤੁਰ ਕੇ ਹੀ ਆਈ ਹੁਣ। ਚੰਗਾ ਹੀ ਹੋਇਆ ਜਿਹੜਾ ਤੈਨੂੰ ਤੁਰਨਾ ਪਿਆ ਹੈ।
ਤੇ ਜੁੱਤੀਆਂ ਹੁਣ ਆਪਣਾ ਜਿਹੜਾ ਲਾਉਣਾ ਤਲਾ ਲਾਉਣਾ, ਉਹ ਕਹਿੰਦਾ ਬਈ ਘੰਟੇ ਦਾ ਹੀ ਮਿਲਣਗੀਆਂ। ਹੁਣ ਕੰਮ ਹੋ ਗਿਆ ਕਲੋਟਾ ਤੇ ਆਪਾਂ ਇੱਕ ਜਾਕਟ ਬਾਨੀ ਦਿੱਤੀ ਹੈ ਨਵੀਂ ਬਲੈਕ ਕਲਰ ਦੀ, ਉਹ ਫੜਨ ਜਾਣਾ। ਉਧਰੋਂ ਕਾਲ ਆ ਗਈ, ਕਹਿੰਦੇ ਬਾਈ ਰੈਡੀ ਪਈ ਆ। ਤੇ ਕੱਲ੍ਹ ਨੂੰ ਆਪਣਾ ਹੈਗਾ ਪ੍ਰੋਗਰਾਮ। ਤੇ ਨਿੱਕੇ ਨੰਨੇ ਜਿਹੇ ਕੰਮ ਕਰਨ ਵਾਲੇ ਸੀਗੇ, ਕੁਛ ਬੁਟੀਕ ਦੇ ਰਿਲੇਟਡ ਕੰਮ ਸੀਗੇ। ਤੇ ਢਿੱਡ ਵਾਲੇ ਚੂਹੇ ਵੀ ਨੱਚੀ ਜਾਂਦੇ ਆ। ਤੇ ਆਪਾਂ ਇੱਕ ਨਵੀਂ ਪਲੇਸ ਤੇ ਜਾਣਾ ਅੱਜ ਘੈਂਟ ਜੀ ਤੇ, ਸਾਰੇ ਜਣੇ ਕੰਟੀਨਿਊ ਕਰਿਓ। ਅਸੀਂ ਫਸਟ ਟਾਈਮ ਜਾਣਾ, ਸਾਡੇ ਸ਼ਹਿਰ ਦੇ ਵਿੱਚ ਨਵੀਂ ਖੁੱਲੀ ਆ ਉਹ ਚੀਜ਼ ਤੇ ਬਹੁਤ ਵਧੀਆ ਲੋਕੇਸ਼ਨ ਲੱਗਦੀ ਹੈ ਬਾਹਰੋਂ, ਬਾਕੀ ਅੰਦਰ ਜਾ ਕੇ ਪਤਾ ਲੱਗੂਗਾ ਵੀ ਕੀ ਚੀਜ਼ ਹੈਗੀ ਉਹ। ਠੀਕ ਆ ਵੀ ਉੱਥੇ ਚੱਲ ਗਏ।
ਚਲੋ।
ਡਨ ਨਾ ਮਨਪ੍ਰੀਤ ਦੀ ਆਵਾਜ਼ ਕਿ ਟਾਈਮ ਵਾਲੀ। ਪਾਣੀ ਪੂਣੀ ਪੀਣਾ? ਬੁਖਾਰ ਵੀ ਚੜਿਆ, ਗਲਾ ਵੀ ਖਰਾਬ ਆ, ਹੋਰ ਹੈ
ਬਹੁਤ ਕੁਛ ਆ ਦੱਸਣ ਨੂੰ।
ਪਾਣੀ ਪੂਣੀ ਤਾਂ ਨਹੀਂ ਪੀਣਾ? ਲਈਏ ਬੋਤਲ ਕੇ ਪੀਣਾ?
ਮੈਂ ਉੱਥੇ ਵੀ
ਚਲੋ। ਲਓ ਜੀ, ਗੱਡੀ ਪਾ ਲਈ ਆ ਮਜੈਸਟਿਕ ਰੋਡ ਤੇ। ਤੇ ਇਹ ਜਿਹੜਾ ਰੋਡ ਆ ਨਾ, ਇਹਦੇ ਉੱਤੋਂ ਦੀ ਗੱਡੀ ਸਵਾਬਣਾ ਹੀ ਲੰਘਦੀ। ਜੇ ਲੰਘਦੇ ਤਾਂ ਪਹਿਲੀ ਵਾਰ ਚ ਲੰਘ ਜੇ, ਜੇ ਫਸ ਜੇ ਤਾਂ ਬਹੁਤ ਪੰਗਾ ਪੈਂਦਾ, ਕਿਉਂਕਿ ਉਹ ਪਿੱਛੇ ਦੀਆਂ ਗੱਡੀਆਂ ਆਉਂਦੀਆਂ ਨੇ। ਇਹਨੂੰ ਮਗਰ ਹੀ ਰੋਕ ਲਈਏ ਆਪਾਂ। ਜੇ ਸਾਰੇ ਵਿੱਚ ਫਸਾਉਣ ਲੱਗ ਗਏ ਤੇ ਫਿਰ ਉਹਨਾਂ ਤੇ ਆਪਣੇ 'ਚ ਫਰਕ ਕੋਈ ਨਹੀਂ ਰਹਿਣਾ, ਕਿਉਂਕਿ ਟ੍ਰੈਫਿਕ ਪਹਿਲਾਂ ਹੀ ਲੱਗਾ ਹੋਇਆ। ਆਹ ਵੇਲਾ ਹੁਣ ਆਟੋ ਵਾਲਾ ਲੰਘ ਕੇ ਗਿਆ, ਇਹਨੇ ਜਾ ਕੇ ਟ੍ਰੈਫਿਕ ਲਾਉਣਾ ਵਿੱਚ ਉਹਦੇ। ਫਿਰ ਕਹਿੰਦੇ ਵੀ ਆਪਾਂ ਨੂੰ ਵੀ ਨਹੀਂ, ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਇਹ ਸਾਰਾ ਕੰਮ ਹੀ ਖਰਾਬ ਸਾਰਾ ਇਹ ਕਰਦੇ ਨੇ ਵੀ ਉਹ ਪਹਿਲਾਂ ਹੀ ਫਸੇ ਖੜੇ ਆ ਉੱਥੇ, ਵਿੱਚ ਦੀ ਵਿੱਚ ਦੀ ਜਾ ਕੇ ਹੋਰ ਤੁਰੇ ਜਾਂਦੇ। ਲਓ ਜੀ, ਬੁਟੀਕ ਦਾ ਚੱਲ ਪਿਆ ਕੰਮ ਤੇ ਜ਼ਿੰਮੇਵਾਰੀ ਦੇਤੀ ਆ ਮੈਨੂੰ। ਤੇ ਕਹਿੰਦੀ ਆਹ ਵੇਲਾ ਦੁਪੱਟੇ ਦੁਪੱਟੇ ਹੁਣ ਕਿ ਤੂੰ ਕਰਾ ਕੇ ਲਿਆਉਣੇ ਆ ਸਾਰੇ ਕੰਮ।
ਠੀਕ ਆ, ਆ ਪੀਚ ਕਲਰ ਦਾ ਕਰਾ ਦਿਓ, ਠੀਕ ਹੈ?
ਕੈਸਾ ਕਹਤਾ ਵੰਡ ਕੇ
ਸ਼ੇਡ
ਮੈਨੂੰ ਕਟਿੰਗ ਕੁਟਿੰਗ ਦੇ ਦੇ ਨਾਲ ਤੇ ਮੈਨੂੰ ਨਹੀਂ ਪਤਾ ਲੱਗਣਾ।
ਪੀਚ ਕਲਰ ਲਵ, ਜਿਹੜਾ ਮਰਜ਼ੀ ਪੀਚ ਕਰਾ ਦਿਓ, ਚੰਗਾ।
ਪੀਚ ਜਿਹੜਾ ਮਰਜੀ ਹੋਵੇ,
ਪੀਚ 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 ਕਲਰ ਦੇ ਕਲਰ ਕਿੰਨੇ ਜ਼ਿਆਦੇ ਹੁੰਦੇ ਆ?
ਥੋੜਾ ਡਾਰਕ ਚ ਹੋਵੇ ਲਵ, ਥੋੜਾ ਡਾਰਕ ਚ ਹੋਵੇ, ਲਾਈਟ ਨਾ ਜ਼ਿਆਦਾ ਕਰੋ, ਠੀਕ ਹੈ?
ਜਿਹੜਾ ਮਰਜੀ। ਠੀਕ।
ਮੈਂ ਵੀ ਹੁੰਦਾ
ਬਾਲਾ ਵੀ ਡਾਰਕ ਨਾ ਹੋਵੇ, ਬਾਲਾ ਲਾਈਟ ਨਾ, ਵਿੱਚ ਸੈਂਟਰ ਵਾਲਾ ਕਰਾਓ।
ਡਾਰਕ ਪੀਚ, ਮੀਡੀਅਮ ਪੀਚ।
ਹਮ ਠੀਕ ਆ, ਹੁਣ ਮੈਂ ਜਾਵਾਂ।
ਸਹੀ ਗੱਲ। ਪੀਚ ਪੀਚ ਪੀਚ, ਜਦੋਂ ਦਾ ਵਿਆਹ ਹੋਇਆ ਪੀਚੀ ਦਾ ਪਏ ਆ।
ਹਾਏ ਤਾਂ ਪਿੱਛੇ ਗਏ ਨਹੀਂ, ਗੱਲਾਂ ਆਉਂਦੀਆਂ।
ਲੈ ਪੀਚੀ ਨਹੀਂ ਗਏ ਜੇ।
ਹੋਰ ਲੈ ਮੈਨੂੰ ਛੁਡਾ ਕੇ ਆ, ਉੱਥੇ ਚੱਲਾਂਗੇ।
ਚੱਲ ਚੱਲ ਉੱਤਰ ਕੇ ਮੈਂ ਹੀ ਫੜ ਲੈ ਕੇ ਉਹਦਾ ਕੀ ਛਡਾ ਕੇ ਆਉਣਾ।
ਸਮਾਨ
ਲਓ ਜੀ, ਪੈ ਗਿਆ ਪੰਗਾ।
ਉੱਤਰ ਦਾ ਦਿਓਰ,
ਬਾ ਹੁਣ ਤਿੰਨ ਦੁਪੱਟੇ ਹੀ ਆ ਨਾ,
ਸਮਾਨ
ਉੱਤਰ ਦਾ ਦਿਓਰ
ਤਿੰਨ ਦੁਪੱਟੇ ਹੀ ਆ ਨਾ।
ਤਿੰਨ ਤਿੰਨ ਤਿੰਨ।
ਚਲੋ ਠੀਕ ਆ, ਫੇਰ ਨਾ ਆਖੀ ਵੀ ਆਏ ਨਹੀਂ। ਲਓ ਵੀ ਦੋਸਤੋ, ਕੰਮ ਆਪਾਂ ਕਰ ਲਿਆ ਸਾਰੇ ਤੇ ਐਂਡ ਤੇ ਹੁਣ ਆਪਾਂ ਪਹੁੰਚ ਗਏ ਆ ਬਾਈ ਕੋਲੇ, ਜੁੱਤੀਆਂ ਵਾਲੇ ਕੋਲੇ। ਬਣ ਗਈ ਜੁੱਤੀ? ਲਓ ਵੀ ਜੁੱਤੀ ਬਣਾਤੀ ਬਾਈ ਨੇ।
ਲਿਆ
ਲਓ ਲੰਘ ਚੱਲੇ ਆਪਾਂ ਰੇਲ ਦੇ ਫਾਟਕਾਂ ਦੇ ਥੱਲੇ ਦੀ, ਫਾਟਕਾਂ ਦੇ ਥੱਲੇ, ਪੁਲ ਦੇ ਥੱਲੇ ਦੀ ਰੇਲ ਦੇ। ਤੇ ਜੁੱਤੀ ਆਪਣੀ ਆ ਗਈ ਆ, ਦਿਖਾਈ ਕਰਾਂ ਜੁੱਤੀ ਦੀ ਬਣ ਗਈ ਪੂਰੀ ਟੌਰ।
ਔਲੇ ਆ ਤਲਾ ਲੱਗ ਗਿਆ ਥੱਲੇ।
ਤਲਾ ਲੱਗ ਗਿਆ ਥੱਲੇ ਘੈਂਟ ਵੱਖਰਾ, ਬਾਈ ਨੇ ਸਪੈਸ਼ਲ ਲਾ ਕੇ ਦਿੱਤਾ।
ਹੂੰ
ਕਹਿੰਦੇ ਬਾਈ ਤਾਂ ਪੁੱਛਣਗੇ ਸਾਰੇ ਤਲਾ ਕਿੱਥੋਂ ਲਵਾਇਆ, ਸਹੀ ਹੈ ਨਾ?
ਹੂੰ
ਸੋ ਲਾਸਟ ਟਾਈਮ ਜੁੱਤੀ ਲਈ ਸੀ, ਉਦੋਂ ਕੰਮ ਕਰ ਲਿਆ ਗਲਤ, ਮੇਖਾਂ ਨਾਲ ਆਪਾਂ ਤਲਾ ਲਵਾਤਾ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਤਲਾ ਆਇਆ।
ਦੇਖੋ ਲੱਗਦਾ ਪਤਾ ਕੋਈ ਮੇਖ ਨਹੀਂ ਲਾਈ ਬਾਈ ਨੇ ਵਿੱਚ ਇਹਦੇ, ਲੱਗਦਾ ਵਾ।
ਲੱਗਦਾ ਪਤਾ। ਹੂੰ ਮੈਨੂੰ ਨੀ ਨਾ ਜੁੱਤੀ ਲੈ ਕੇ ਦਿੱਤੀ ਤੁਸੀਂ।
ਤੇ ਕੋਈ ਨਹੀਂ, ਫੇਰ ਤਲਾ ਲੱਗੇ ਤਾਂ ਪਤਾ ਹੀ ਲੱਗਣਾ। ਢਾਈ ਸੌ ਰੁਪਈਆ ਲਾਇਆ, ਪਤਾ ਵੀ ਲੱਗਣੀ ਜੇ ਤਲਾ ਲਵਾਇਆ ਬਾਈ।
ਢਾਈ ਸੌ ਲਵਾਇਆ, ਮੈਨੂੰ ਜੁੱਤੀ ਨਹੀਂ ਲੈ ਕੇ ਦਿੱਤੀ, ਏਡੇ ਕੰਜੂਸ ਮੱਖੀ ਚੂਸ।
ਤੇਰੇ ਕੰਮ ਹੀ ਜੁੱਤੀਆਂ ਵਾਲੇ, ਤੈਨੂੰ ਲੋੜ ਨਹੀਂ ਜੁੱਤੀ ਲੈਣ ਦੀ। ਹੈਂ ਓਏ, ਤੈਨੂੰ ਜੁੱਤੀ ਲੈਣ ਦੀ ਕੀ ਲੋੜ ਆ?
ਹੂੰ
ਤੂੰ ਕੰਮ ਹੀ ਇਹੋ ਜਿਹਾ ਕਰ ਕੋਈ। ਹੈਂ ਓਏ,
ਹੂੰ
ਜੁੱਤੀਆਂ ਹੀ ਜੁੱਤੀਆਂ ਹੋ ਜਾਣੀਆਂ।
ਜੁੱਤੀ ਜੁੱਤੀ ਪਾਉਣੀ ਨਹੀਂ ਕਰਨੀ ਨਹੀਂ, ਢੇਰ ਲੱਗੇ ਪਏ ਆ। ਹੂੰ
ਨਹੀਂ, ਹੁਣ ਮੈਨੂੰ ਫਲੈਟ ਚਾਹੀਦੀਆਂ ਨੇ।
ਫਲੈਟ ਚ ਹੁਣ ਤੈਨੂੰ ਫਲੈਟ ਚਾਹੀਦੀ? ਹੁਣ ਤੈਨੂੰ ਦਾ ਮਤਲਬ ਕੀ? ਹੁਣ ਤੈਨੂੰ ਫਲੈਟ ਕਿਉਂ ਚਾਹੀਦੀ?
ਹੁਣ ਮੈਨੂੰ ਫਲੈਟ ਪਸੰਦ ਆ।
ਹੁਣ ਤੈਨੂੰ ਫਲੈਟ ਪਸੰਦ ਹੋ ਗਈਆਂ, ਠੀਕ ਆ।
ਹਾਂ, ਹੁਣ ਮੈਂ Punjabi jutti ਪਾਉਣੀ ਆ।
ਅੱਛਾ, ਹੁਣ ਠੰਡ ਆ ਜਾਣੀ ਹੁਣ।
ਹੁਣ ਠੰਡ ਆ ਜਾਣੀ ਹੈ ਨਾ ਅੱਗੇ।
ਠੰਡ 'ਚ ਤਾਂ ਬਾਹਰ ਪੂਰੇ ਢੱਕੇ ਦੇ ਹੁੰਦੇ ਪੈਰ, Punjabi jutti ਦੇ ਪੈਰ ਵੀ ਬਹੁਤ ਠਰਦੇ ਆ, ਸਹੀ ਹੈ ਨਾ?
ਹੂੰ।
ਲਓ ਦੋਸਤੋ, ਲਾਸਟ ਵਿੱਚ ਹੁਣ ਕੀੜੇ ਆਪਣੇ ਪੂਰੇ ਜੋਰਾਂ ਸ਼ੋਰਾਂ ਤੇ ਨਾਰੇ ਲਾਉਣ ਲੱਗ ਗਏ ਆ। ਭੁੱਖ ਲੱਗੀ ਪਈ ਹੈ ਤੇ ਟਾਈਮ ਕਿੰਨਾ ਹੋ ਗਿਆ ਆਪਣਾ ਇਸ ਟਾਈਮ?
ਪੰਜ ਵੱਜਣ ਵਾਲੇ ਆ।
ਲੈ ਵੀ ਪੰਜ ਵਜਣ ਵਾਲੇ, ਪੌਣ ਪੈ ਗਈ ਆ, ਪੌਣੇ ਪੰਜ ਹੋ ਗਏ ਆ। ਹੁਣ ਆਪਾਂ ਕੁਝ ਖਾ ਲਈਏ, ਭੁੱਖ ਲੱਗੀ ਪਈ ਆ। ਕੰਮ ਅੱਜ ਕਰ ਲਏ ਸ਼ਹਿਰ ਦੇ ਜ਼ਿਆਦੇ, ਕਾਫੀ ਜ਼ਿਆਦੇ ਕਰਨ ਵਾਲੇ ਸੀ, ਕਰ ਲਏ, ਤੇ ਆਪਾਂ ਆਪਦੀ ਸ਼ਾਪਿੰਗ ਵੀ ਨਾਲ ਦੀ ਨਾਲ ਕਰ ਲਈ ਆ।
ਹਾਂ,
ਤੇ ਆਪਾਂ ਹੁਣ ਲੰਘ ਚੱਲੇ ਹਾਂ ਗੁਰੂ ਨਾਨਕ ਕਾਲਜ ਦੇ ਕੋਲ ਦੀ, ਤੇ ਹੁਣ ਆਪਾਂ ਕਰਨੀ ਆ ਪੇਟ ਪੂਜਾ, ਫਿਰ ਕਰਾਂਗੇ ਕੰਮ ਦੂਜਾ। ਸੋ ਸਾਰੇ ਪੈਸੇ ਲੱਗ ਗਏ ਜੱਸ ਸਿੱਧੂ ਕੋਲ, ਸਿਰਫ ਦਹਾਂ ਦਾ ਨੋਟ ਆ ਰਹਿ ਗਿਆ, ਬਟੂਆ ਜਮਾਂ ਖਾਲੀ ਆ। ਸਹੀ ਆ। ਤੇ ਹੁਣ ਗੂਗਲ ਪੇ ਹੋ ਜਾਊਗਾ ਨਾ, ਇਹ ਨਾ ਹੋਵੇ ਆਪਾਂ ਰਾਸ਼ਨ ਪਾਣੀ ਛਕ ਲਈਏ ਤੇ ਮਗਰੋਂ ਨੈਟ ਨੂਟ ਦਾ ਕੰਮ ਐਸਾ ਵੈਸਾ ਹੀ ਆ, ਇਹਨਾਂ ਦੇ ਭਾਂਡੇ ਧਵਾਉਣ ਆਪਣੇ ਤੋਂ। ਐ ਭਾਂਡੇ ਨਾ ਧਵਾਉਣ ਦੀ ਨੌਬਤ ਆ ਜੇ ਕਿਤੇ ਆਪਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ
ਆਪਦੇ ਆਪਦੇ ਭਾਂਡੇ ਧੋ ਲਾਂਗੇ।
ਲੈ ਫਿਰ ਭਾਂਡੇ ਮਾਂਜਣੇ ਪੈਣੇ, ਤਿਆਰੀ ਕਰ ਲਓ। ਨੈਟ ਦਾ ਨਹੀਂ ਪਤਾ ਵੀ ਚੱਲੇ ਕਿ ਨਾ ਚੱਲੇ ਉੱਥੇ ਜਾ ਕੇ, ਇੱਕ ਤਾਂ ਜਿੱਧਰ ਜਾਏਗਾ ਟਰੈ।
ਹਮ, ਤੁਸੀਂ ਦੋਨੇ ਤਿਆਰੀ ਕਰ ਲਓ।
ਨਹੀਂ, ਮੈਂ ਤਾਂ ਆਪਦੇ ਪੈਸੇ ਦੇ ਜਾਣੇ।
ਆ ਵੇ ਕਿੱਡਾ ਸ਼ੈਤਾਨ, ਕਹਿੰਦਾ ਮੈਂ ਆਪਦੇ ਪੈਸੇ ਦੇ ਦੇਣੇ ਆ ਵੀ ਜਿਵੇਂ ਐ ਤੁਹਾਡੇ ਨਹੀਂ ਦੇਣੇ, ਤੁਸੀਂ ਭਾਂਡੇ ਧੋਇਓ, ਹੈਨਾ? ਸਹੀ ਆ। ਆਹੋ, ਇਹ ਵੀ ਠੀਕ ਆ ਗੱਲ। ਉਹ ਜਿਹਦੇ ਜਿਹਦੇ ਕੋਲੇ ਆਪਦੇ ਜੋਗੇ ਉਹ ਤਾਂ ਬਚੇ ਨਾ, ਹੈਨਾ?
ਹੋਰ ਹੋਰ ਉਹ ਨਹੀਂ ਉਹਨੇ
ਚਲੋ ਅੱਜ ਘੈਂਟ ਜੀ ਪਲੇਸ ਆ ਸਾਡੇ ਵਾਸਤੇ ਵੀ, ਉਹ ਚੀਜ਼ ਨਵੀਂ ਆ ਬਾਈ। ਤੁਹਾਡੇ ਨਾਲ ਹੱਸ ਖੇਡ ਲਈਦਾ, ਮਜ਼ਾਕ ਕਰ ਲਈਦਾ ਜਿੱਦਾਂ ਤੁਹਾਡੇ ਹੈਗੇ। ਵਾਕਈ ਰੁਪਈਏ ਮੇਰੇ ਕੋਲ ਦਸ ਹੀ ਰਹਿ ਗਏ, ਆਹ ਵਾਲੇ ਰਹਿ ਗਏ ਆ। ਠੀਕ ਆ, ਪੈਸੇ ਪੂਸੇ ਕਢਾਉਣ ਵਾਲੇ ਸੀਗੇ ਸਾਰੇ ਲਾ ਕੇ, ਖਰਚਾ ਬਾਹਲਾ ਜ਼ਿਆਦਾ ਹੋ ਜਾਂਦਾ ਕਿ ਨਹੀਂ, ਚੱਲੀ ਜਾਂਦਾ ਚਲੋ ਜਿਉਂਦੀ ਜਾਨ ਨੂੰ। ਤੇ ਹੁਣ ਆਪਾਂ ਜਾਣਾ, ਨਾਂ ਨਹੀਂ ਪਤਾ ਨਾਂ ਕੀ ਉਹਦਾ, ਬਰਿਸਟਾ, ਬਰਿਸਟਾ
ਪਤਾ ਨਹੀਂ। ਬਰਿਸਤਾ
ਨਹੀਂ, ਬਰਿਸਟਾ ਨਹੀਂ ਹੈ।
ਨਹੀਂ ਕੋਈ ਇਹੋ ਜਿਹਾ ਕੁਛ ਨਾ, ਨਹੀਂ ਯਾਰ ਕੁਛ ਹੋਰ ਨਾ ਉਹਦਾ ਚੀਜ਼ ਦਾ
ਹਮ।
ਜਾ ਕੇ ਹੀ ਦੇਖਦੇ ਹਾਂ ਫਿਰ ਕੀ ਨਾ।
ਕੋਈ ਕੁਛ ਵੱਖਰਾ ਜਿਹਾ ਨਾਂ ਉਹਦਾ। ਤੁਹਾਨੂੰ ਦਿਖਾਉਣੇ ਆ ਕੀ ਚੀਜ਼ ਖੁੱਲੀ ਹੈ। ਦੁੰਨੇ ਕੀ ਖੁੱਲੀ ਹੋਈ ਆ ਆਪਣੇ ਮੋਗੇ ਤੋਂ ਲੰਘਣ ਸਾਰੀ, ਸਾਬੇ ਦੇ ਕੋਲ ਹੀ ਆ, ਤੇ ਇੱਕ ਨਵੀਂ ਆ ਸਾਡੇ ਲਈ, ਬੜਾ ਜੀ ਕਰਦੇ ਅੱਜ ਆ ਗਿਆ ਟਾਈਮ। ਤੁਹਾਨੂੰ ਵੀ ਦਿਖਾਉਣੇ ਆ ਲੋਕੇਸ਼ਨ ਕਿੱਦਾਂ ਦੀ ਆ ਤੇ ਕੀ ਕੀ ਚੀਜ਼ਾਂ ਉੱਥੇ ਆਪਾਂ ਨੂੰ ਮਿਲਦੀਆਂ ਨੇ, ਹਨਾ? ਆਜੋ ਫਿਰ ਕਰਦੇ ਆ ਕਾਟੀ ਜੋ ਬੋਸਟਨ। ਲੋ ਦੋਸਤੋ ਪਹੁੰਚ ਗਏ ਆ, ਪਤਾ ਨਹੀਂ ਬੋਲਟਨ ਆ ਕਿ ਬੋਸਟਨ।
ਬੋਸ
ਬੋਲਟਨ ਦੇ ਤਾਂ ਬਹੁਤ ਵਾਰੀ ਗਏ, ਬੋਸਟਨ ਆ ਇਹ, ਹਨਾ?
Boston and company American.
Boston and ਕੰਪ America ਦੀ। ਚਲੋ ਫਿਰ ਆਪਾਂ ਅਮਰੀਕਾ ਲੈ ਕੇ ਚੱਲਦੇ ਦੋਸਤੋ, ਆਜੋ ਫਿਰ। ਗੱਡੀ ਲਾ ਲਈਏ ਸਾਈਡ ਤੇ, ਗੱਡੀ ਮੇ ਲੈ ਗਿਆ ਗਾਂਹ ਜ਼ਿਆਦੇ, ਉਹ ਉੱਥੇ ਨੀਚੇ ਤਾਰ ਦੇਣੇ ਆਪਣੀ ਗੱਡੀ, ਉੱਤਰ ਜੂ ਹਨਾ, ਉੱਤਰ ਜੂ ਨਾ, ਐਵੇਂ ਨਾ ਕਹਿ ਕਿਤੇ ਵੇਖੀ ਕਿਤੇ ਛਲਾਣ ਦੀ ਉੱਤਰ ਜਾਣੀ ਆ।
ਹਾਂ, ਉੱਤਰ ਜਾਣਾ, ਉੱਤਰ ਜਾਣੇ ਆ ਤਾਂ ਹੀ ਤਾਂ ਨਹੀਂ।
ਲੋ ਹਾਂਜੀ, ਤੋਂ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਨਵੀਂ ਲੋਕੇਸ਼ਨ, ਤੇ ਇਹ ਨਹੀਂ ਪਤਾ ਸਾਨੂੰ ਨਾਲ ਹੀ ਇੱਥੇ ਬਣਿਆ ਹੋਇਆ ਆਪਣਾ ਮਨਪ੍ਰੀਤ ਤੋਂ ਉੱਥੇ ਜਾਣਾ ਪੈਣਾ ਖਣੀ ਹਨਾ, ਸਾਬੇ ਐਂਡ ਤੇ ਖਣੀ ਸਾਬੇ ਹੀ ਜਾਣਾ ਪੈਣਾ।
ਸਾਬੇ।
ਸੋ ਆਪਣੇ ਸ਼ਹਿਰ ਦੇ ਵਿੱਚ ਨਵੀਂ ਚੀਜ਼ ਆਈ ਆ, ਸੋ ਜ਼ਰੂਰ ਟਰਾਈ ਕਰਨਾ ਚਾਹੀਦਾ। ਵੈਸੇ ਲੋਕੇਸ਼ਨ ਘੈਂਟ ਆ, ਨੈਣਾ ਦੇਵੀ ਜੀ ਨੇ ਚੜ੍ਹਾਈ ਬਣਾਈ ਪਈ ਇੱਥੇ ਹੈਂ। ਭੁੱਖ ਨਹੀਂ ਲੱਗੀ ਓਏ?
ਕਾਫੀ ਆ।
ਹੂੰ ਹੱਥ ਤੋਂ ਧੋਣੀ, ਭਾਂਡੇ ਭੂੰਡੇ ਵੀ ਧੋਣੇ ਪੈ ਸਕਦੇ ਇੱਥੇ ਹੈਨਾ।
ਠੀਕ।
ਚਲੋ ਆਓ ਦੋਸਤੋ, ਤੁਹਾਨੂੰ ਹੁਣ ਆਪਾਂ ਦਿਖਾਉਣੇ ਅੰਦਰ ਦਾ ਵਿਊ। ਸੋ ਬੋਸਟਨ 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 ਸਹੀ। ਸੋ ਅੰਦਰ ਦੀ ਲੋਕੇਸ਼ਨ, ਵਾਹ ਕਿਆ ਰਾਇਲ ਫੀਲਿੰਗ ਆ, ਘੈਂਟ ਨਵੀਂ ਚੀਜ਼। ਕਿ ਮੈਮ ਕਿੰਨਾ ਚਿਰ ਹੋ ਗਿਆ ਖੁੱਲੇ ਨੂੰ ਇਹਨੂੰ?
ਇਹ ਮਿਡ ਦਸੰਬਰ ਤੱਕ ਓਪਨ ਹੋਊਗਾ।
ਅੱਛਾ ਅੱਛਾ, ਠੀਕ ਹੈ ਜੀ। ਬਹੁਤ ਸੋਹਣੀ ਲੋਕੇਸ਼ਨ ਹੈ ਜੀ, ਫਸਟ ਟਾਈਮ ਆਏ ਆ ਇੱਥੇ ਅਸੀਂ। ਜ਼ਿਆਦਾ ਇੱਥੇ ਆਉਣੇ ਹੁੰਦੇ ਆਪਣੇ ਨਾਲ ਹੀ, ਹਾਂਜੀ ਡੋਮੀਨੋਜ਼ ਆਉਣੇ ਹੁੰਦੇ ਆ, ਸੌਰੀ ਡੋਮੀਨੋਜ਼ ਨਹੀਂ, ਸਾਬੇ ਸਾਬੇ ਆਉਣੇ ਹੁੰਦੇ ਆ। ਸੋ ਲੋਕੇਸ਼ਨ ਬਹੁਤ ਘੈਂਟ ਆ। ਸੋ ਦੋਸਤੋ, ਲੋਕੇਸ਼ਨ ਵਾਕਈ ਬਹੁਤ ਘੈਂਟ ਜ਼ਿਆਦਾ ਹੈਗੀ ਆ। ਸੋ ਸਭ ਤੋਂ ਪਹਿਲਾਂ ਆਹ ਯੂਨੀਕ ਜਿਹੀ ਚੀਜ਼ ਕਿੰਨੀ ਘੈਂਟ ਲੱਗਦੀ ਆ। ਆਪਾਂ ਬੁਟੀਕ ਦਾ ਲੋਗੋ ਬਣਾਇਆ ਸੀਗਾ, ਸੋ ਉਹ ਵੀ ਇਦਾਂ ਹੀ ਬਣਾਇਆ ਸੀਗਾ। ਸੋ ਫੇਸ ਦੀ ਆ, ਨਾਲ ਭਾਫਾਂ ਉੱਡ ਰਹੀਆਂ ਨੇ। ਸੋ ਇੱਕ ਬੱਚਿਆਂ ਵਾਲੀ ਚੀਜ਼ ਬਹੁਤ ਘੈਂਟ ਆ, ਨਾਲ ਦਿਖਾਉਣਾ ਚਾਹੀਦਾ ਇੱਥੇ। ਸੋ ਸਾਰਾ ਪੂਰਾ ਵਿਊ ਪੂਰਾ ਘੈਂਟ ਆ ਇੱਥੇ। ਸੋ ਤੁਸੀਂ ਕਿਚਨ ਵਗੈਰਾ ਦੇਖ ਸਕਦੇ ਹੋ ਉੱਧਰਲੀ ਸਾਈਡ ਤੇ। ਆਹ ਬੱਚਿਆਂ ਵਾਲਾ ਵੀ ਪੂਰਾ ਘੈਂਟ ਕੀਤਾ ਹੋਇਆ ਕੰਮ ਇੱਥੇ ਵੀ ਸਾਰਾ, ਆਪਦੇ ਬੱਚਿਆਂ ਨੂੰ ਘੁਮਾਉਣ ਫਿਰਾਉਣ ਵਾਸਤੇ। ਜਿੱਦਾਂ ਬੱਚੇ ਤੁਹਾਨੂੰ ਕੁਝ ਖਾਣ ਪੀਣ ਨਹੀਂ ਦਿੰਦੇ, ਤੁਸੀਂ ਇੱਥੇ ਛੱਡ ਸਕਦੇ ਹੋ ਖੁੱਲ੍ਹੇ, ਹਨਾ ਮਨਪ੍ਰੀਤ? ਹਨਾ, ਉਹਨਾਂ ਨੂੰ ਖੁੱਲ੍ਹੇ ਇੱਥੇ ਛੱਡੋ, ਇੰਜੋਏ ਕਰੋ, ਬੱਚੇ ਖੇਡੀ ਜਾਣਗੇ ਨਾਲੇ ਇੰਜੋਏ ਕਰਨਾ। ਸੋ ਕਿਚਨ ਉਹਨਾਂ ਨੇ ਓਪਨ ਬਣਾਈ ਹੋਈ ਹੈ ਮਨਪ੍ਰੀਤ, ਦੇਖੇ ਇੱਥੇ। ਸੋ ਦੋਸਤੋ, ਜਿਹੜੇ ਕਿਚਨ ਬਣਿਆ ਹੋਇਆ ਸਾਰਾ ਇੱਥੇ ਓਪਨ ਬਣਿਆ ਹੋਇਆ, ਜੋ ਚੀਜ਼ ਇੱਥੇ ਬਣਦੀ ਹੈ ਤੁਹਾਨੂੰ ਦਿਸਦੀ ਹੋਊਗੀ। ਆਪਾਂ ਜਿੱਦਾਂ ਹੋਟਲਾਂ ਦੇ ਵਿੱਚ ਦੇਖਦੇ ਹਾਂ ਕਿ ਆਪਾਂ ਨੂੰ ਪਤਾ ਹੀ ਨਹੀਂ ਕਿੰਨਾ ਗੰਦ ਪਰੋਸਿਆ ਜਾਂਦਾ ਹਨਾ। ਸੋ ਇੱਥੇ ਇੱਕ ਚੀਜ਼ ਇੱਥੇ ਬੜੀ ਘੈਂਟ ਲੱਗਦੀ ਹੈ ਕਿ ਜਿਹੜੀ ਆਪਾਂ ਨੂੰ ਬੈਕਗਰਾਉਂਡ ਆ, ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਣਾ ਕਿਚਨ ਆ, ਜਿੱਥੇ ਚੀਜ਼ ਤਿਆਰ ਹੁੰਦੀ ਹੈ ਆਪਣੇ ਅੱਖਾਂ ਦੇ ਸਾਹਮਣੇ ਤਿਆਰ ਹੁੰਦੀ ਹੈ, ਚੰਗੀ ਤਿਆਰ ਹੁੰਦੀ, ਮਾੜੀ ਤਿਆਰ ਹੁੰਦੀ ਆ, ਉਹ ਆਪਾਂ ਆਪਦੀ ਅੱਖਾਂ ਦੇ ਨਾਲ ਦੇਖ ਸਕਦੇ ਹੋ। ਜਿੱਦਾਂ ਦੇਖੋ ਉਹ ਘੈਂਟ ਚੀਜ਼ ਆ, ਸ਼ਾਇਦ ਉਹ 'ਚ ਪੀਜ਼ਾ ਵਗੈਰਾ ਬਣਦੇ ਨੇ, ਸਾਰਾ ਬਣਾਇਆ ਹੋਇਆ ਪੂਰਾ ਓਵਨ ਬਣਾਇਆ ਹੋਇਆ ਜਿਹੜਾ ਅੱਗ ਮੱਚ ਰਹੀ ਹੈ ਵਿੱਚ ਉਹਦੇ, ਘੈਂਟ ਲੱਗਦਾ ਨਾ। ਇਹਨੂੰ ਖੋਲ ਕੇ ਕਿ ਇਹ 'ਚ ਕੀ ਕੀ ਚੀਜ਼ਾਂ ਨੇ ਤੇ ਕੀ ਕੀ ਅਸੀਂ ਚੀਜ਼ ਆਰਡਰ ਕਰਨੀ ਆ। ਸੋ ਹਾਂ ਸਾਹ ਆ ਗਿਆ ਯਾਰ, ਗਰਮੀ ਬਹੁਤ ਆ, ਇੱਧਰ ਜਾ ਉੱਧਰ ਜਾ। ਹਾਂ ਕਿਵੇਂ ਲੱਗੀ ਲੋਕੇਸ਼ਨ? ਸੋ ਮਨਪ੍ਰੀਤ ਦੀ ਸਭ ਤੋਂ ਪਹਿਲਾਂ ਰੀਝ ਸੀਗੀ ਕਿ ਕਹਿੰਦੀ ਮੈਂ ਇੱਥੇ ਆਉਣਾ ਹੈ।
ਮੈਂ ਹੀ ਕਿਹਾ ਸੀ, ਮੈਂ ਹੀ ਰੌਲਾ ਪਾਇਆ ਸੀ।
ਪਰਸੋਂ ਵੀ ਅਸੀਂ ਇੱਥੇ ਆਉਂਦੇ ਆਉਂਦੇ ਰਹਿ ਗਏ ਹਨਾ। ਹੂੰ ਹੁਣ ਸਾਨੂੰ ਇੱਥੇ ਨਵੀਂ ਜਗ੍ਹਾ ਤੇ ਆ ਕੇ ਇਹ ਚੀਜ਼ ਦਾ ਨਹੀਂ ਪਤਾ ਲੱਗਦਾ ਹੁੰਦਾ ਕਿ ਵੀ ਇੱਥੇ ਲੈਣਾ ਕੀ ਆ। ਖਾਸ ਕਰਕੇ ਆਪਣੇ ਪਿੰਡਾਂ ਨੂੰ ਇਹ ਬੜੀ ਨੌਬਤ ਆਉਂਦੀ ਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਆਪਾਂ ਸਾਰੇ ਇੱਕੋ ਜਿਹੇ ਹੀ ਆ ਕਿ ਜਦੋਂ ਚੀਜ਼ ਇਹੋ ਜਿਹੀ ਜਗ੍ਹਾ ਤੇ ਆਈਦਾ ਨਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਆਰਡਰ ਕਰਨਾ ਕੀ ਆ ਹਨਾ। ਇਹ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਕਿ ਹਰੇਕ ਚੀਜ਼ ਜਿੱਥੇ ਆਪਾਂ ਜਾਂਦੇ ਹਾਂ, ਆਪਾਂ ਨੂੰ ਪਤਾ ਇੱਥੋਂ ਦੀ ਆਹ ਚੀਜ਼ ਤੇ ਵਧੀਆ, ਜਿਹੜੀ ਨਵੀਂ ਆਪਾਂ ਪਲੇਸ ਤੇ ਆਉਣੇ ਆ ਤੇ ਉੱਥੇ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿਹੜੀ ਚੀਜ਼ ਘੈਂਟ ਲੱਗਦੀ ਹੈ। ਹੂੰ।
Veg, non veg.
ਤੇਰਾ ਚਿਕਨ ਟਿੱਕਾ ਮੰਗਾ ਦਈਏ?
ਹੈ। ਇਹ ਸਾਡਾ ਸ਼ਾਕਾਹਾਰੀ ਬੰਦਾ, ਸਾਡਾ ਬੰਦਾ ਸ਼ਾਕਾਹਾਰੀ। ਚਲੋ ਆਓ ਫਿਰ ਦੋਸਤੋ, ਆਰਡਰ ਕਰ ਦਈਏ, ਫਿਰ ਫਿਰ ਜੁੜਦੇ ਹਾਂ। ਸੋ ਉਹੀ ਚੱਕਰ ਬਈ ਜਿਹੜਾ ਤੁਹਾਨੂੰ ਕਿਹਾ ਸੀ, ਉਹੀ ਪੰਗਾ ਪੈਂਦਾ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਆਰਡਰ ਕੀ ਕਰਨਾ। ਸਾਡੇ ਲਈ ਹਰੇਕ ਚੀਜ਼ ਨਵੀਂ ਹੈ ਇੱਥੇ।
ਹਾਂਜੀ ਦੋਸਤੋ, ਅਸੀਂ ਹੁਣ ਆ ਗਏ ਆ ਬਾਹਰ ਤੇ ਹੁਣ ਆਪਾਂ ਰਿਵਿਊ ਲੈਣੇ ਸਾਰਿਆਂ ਦਾ। ਹਾਂ ਬਈ, ਕਿੱਦਾਂ ਲੱਗਾ ਸਿਸਟਮ ਆਪਾਂ ਨੂੰ ਉੱਥੇ?
ਬਹੁਤ ਘੈਂਟ ਸੀਗਾ ਬਈ।
ਬਈ ਸਰਾ ਗੱਲਬਾਤ ਸੀ ਯਾਰ, ਜਮਾਂ ਪੂਰਾ ਘੈਂਟ ਸੀਗਾ।
ਜਿਹੜੇ ਲਾਸਟ ਤੇ ਆਈਸਕ੍ਰੀਮ ਖਾਧੀ ਆ ਨਾ, ਉਹ ਬਾਹਲੇ ਘੈਂਟ
ਹੂੰ
ਉਹ ਜਮਾ ਹੀ ਸਿਰਾ
ਸੀ।
ਉਹ ਵੀ ਬਾਹਲੀ ਜ਼ਿਆਦਾ ਘੈਂਟ ਸੀ, ਸਹੀ ਆ।
ਸੀ।
ਸੋ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਫਰਾਈ ਸੀ ਨਾ, ਫਰਾਈਆਂ ਜਿਹੜੀਆਂ ਸੀ ਉਹਨਾਂ ਦੀਆਂ, ਉਹ ਇੱਕ ਚਿਰ ਇੱਕ ਵੱਖਰੇ ਤਰ੍ਹਾਂ ਦਾ ਹੀ ਉਹਨੂੰ ਮਸਾਲਾ ਲਾਇਆ ਸੀ, ਬੜਾ ਘੈਂਟ ਲੱਗਦਾ ਸੀਗਾ ਉਹ ਚੀਜ਼ ਨਾ, ਬੜੀ ਘੈਂਟ ਸੀ,
ਹਾਂ,
ਟੇਸਟੀ ਸੀਗਾ,
ਹਨਾ।
ਪੀਜ਼ੇ ਦਾ ਵੀ ਟੇਸਟ ਵੱਖਰਾ ਹੀ ਸੀ ਪੀਜ਼ੇ ਦਾ ਵੀ।
ਅਲੱਗ ਜਿਹਾ ਟੇਸਟ।
ਹਾਂ, ਪੀਜ਼ੇ ਦਾ ਵੀ ਇੱਕ ਵੱਖਰਾ ਟੇਸਟ ਸੀ, ਕਿਉਂਕਿ ਅਮਰੀਕਾ ਦਾ ਬ੍ਰਾਂਡ ਆ ਬਾਈ, ਅਮਰੀਕਾ ਦਾ ਆਪਾਂ ਕਿਸੇ ਦੀ ਕੋਈ ਪ੍ਰਮੋਸ਼ਨ ਨਹੀਂ ਕਰਦੇ, ਜੋ ਅਸੀਂ ਫੀਲ ਕੀਤਾ ਤੁਹਾਨੂੰ ਦੱਸਤਾ ਹਨਾ, ਉਹ ਤੁਹਾਡਾ ਡੇਲੀ ਵਲੌਗ ਤੁਹਾਡੇ ਲਈ ਬਣਾਉਣੇ ਆ। ਤੇ ਅਮਰੀਕਾ ਦਾ ਬ੍ਰਾਂਡ ਹੋਵੇ ਤੇ ਚੀਜ਼ ਮਾੜੀ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਅਸੀਂ ਸਾਡੇ ਦਿਮਾਗ 'ਚ ਕਿਤੇ ਨਾ ਕਿਤੇ ਸੀਗਾ ਕਿ ਅਮਰੀਕਾ ਦਾ ਬ੍ਰਾਂਡ ਆਪਣੇ ਇੱਥੇ ਆਇਆ ਤੇ ਆਪਾਂ ਜ਼ਰੂਰ ਟਰਾਈ ਕਰੀਏ, ਕਿਉਂਕਿ ਜ਼ਿਆਦਾ ਅਸੀਂ ਜਾਂਦੇ ਹੁੰਦੇ ਆ ਜਾਂ ਤਾਂ ਮੈਕਡੋਨਲਡ ਜਾਂਦੇ ਹੁੰਦੇ ਆ, ਜਾਂ ਆਪਾਂ ਜਾਂਦੇ ਹੁੰਦੇ ਆ ਸਾਬੇ ਜਾਂਦੇ ਹੁੰਦੇ ਆ, ਜਾਂ ਅਸੀਂ ਜਾਂਦੇ ਬੋਲਟਨ ਪੀਜ਼ੇ ਵਾਲਿਆਂ ਦੇ। ਤੇ ਇਹ ਚੀਜ਼ ਨਵੀਂ ਸੀਗੀ ਸਾਡੇ ਵਾਸਤੇ, ਅਸੀਂ ਕਿਹਾ ਕੋਈ ਜ਼ਰੂਰ ਟਰਾਈ ਕਰਨਾ, ਪਰ ਘੈਂਟ ਆ। ਬਾਕੀ ਦੁੰਨੇ ਕੇ ਲੋਕੇਸ਼ਨ ਬਾਈ ਹੁਣਾਂ ਦੀ ਨਹਿਰ ਦੇ ਨਾਲ ਹੀ ਆ, ਆਪਣੀ ਨੈਸਲੇ ਡੇਅਰੀ ਦੇ ਕੋਲੇ ਆ ਜਾਂਦੀ ਆ ਕੇ, ਨਾਲ ਹੀ ਨਹਿਰ ਆ, ਉਹਦੇ ਨਾਲ ਹੀ ਆ ਜਾਂਦੀ ਆ ਇਹ ਬ੍ਰਾਂਚ, ਨਾਲ ਹੀ ਸਾਬੇ ਹੈਗਾ ਉੱਥੇ, ਠੀਕ ਆ। ਜੇ ਕਿਸੇ ਨੇ ਪਹੁੰਚਣਾ ਹੋਇਆ, ਇੱਕ ਚੀਜ਼ ਉੱਥੇ ਹੋਰ ਵਧੀਆ ਲੱਗੀ ਮੈਨੂੰ, ਗੱਡੀ ਪਾਰਕ ਕਰਨ ਨੂੰ ਖੁੱਲ੍ਹਾ ਜਗ੍ਹਾ, ਸ਼ਹਿਰੋਂ ਬਾਹਰ ਬਾਹਰ ਆ ਕੇ ਨਹੀਂ ਆਪਾਂ ਸ਼ਹਿਰ ਦੀ ਭੀੜ ਭੜੱਕੇ 'ਚ ਫਸ ਜਾਂਦੇ ਹਨਾ, ਠੀਕ ਆ।
ਹਾਂ,
ਆਓ ਸਾਰੇ ਜਣੇ ਚਾਕਲੇਟ ਖਾ ਲਓ,
ਇਹ ਤਾਂ ਮੇਰੇ ਕਾਕੇ ਦੀ ਆ।
ਇਹ ਐਸ਼ ਦੀ ਐਸ਼ ਦੀ ਚਾਕਲੇਟ ਆ। ਹਾਂ, ਇਹਨੂੰ ਮਗਰ ਨੂੰ ਪੁੱਛਿਆ ਨਹੀਂ, ਅੱਜ ਮਗਰ ਸਿੱਟੀ ਆ ਡਿੱਗੀ 'ਚ, ਇਹ ਮੂਹਰੇ ਬੋਲਦੀ ਵਾਲੀ ਸੀ, ਅੱਜ ਮਗਰ ਬਾਹਦੀ ਮੈਂ।
ਵਧੀਆ, ਮੈਂ ਇੱਥੇ ਕੰਫਰਟੇਬਲ ਹਾਂ, ਸੈੱਟ ਆ।
ਸੌਖੀ ਆ, ਸੈੱਟ ਆ ਹੁਣ ਤੂੰ? ਕਿਵੇਂ ਲੱਗਾ ਫਿਰ ਤੈਨੂੰ ਪੀਜ਼ਾ?
ਬਹੁਤ ਟੇਸਟੀ ਸੀ।
ਬਹੁਤ ਘੈਂਟ ਸੀਗਾ। ਹਾਂ, ਐਂਡ ਤੇ ਉਹਨਾਂ ਨੇ ਉਹਨਾਂ ਨੇ ਕਰਤਾ ਸਾਡੀ ਨਾ, ਕਹਿੰਦੇ ਆਈਸਕ੍ਰੀਮ ਬਹੁਤ ਟੇਸਟੀ ਹੁੰਦੀ ਆ। ਬਸ ਇਧਰ ਮੈਡਮ ਬਹਿ ਗਈ ਉੱਥੇ, ਕਹਿੰਦੀ ਮੈਂ ਤਾਂ ਖਾ ਕੇ ਖਾ ਕੇ ਹੀ ਜਾਊਂ, ਕਹਿੰਦੀ ਮੈਂ ਤਾਂ, ਹਨਾ।
ਆਪਾਂ ਕਿਹਾ ਮੈਂ ਤਾਂ ਖਾ ਕੇ ਜਾਊਂਗੀ।
ਸਹੀ ਆ। ਚਲੋ ਫਿਰ ਦੋਸਤੋ, ਅੱਜ ਵਾਲਾ ਵਲੌਗ ਕਰਿਓ ਹਾਜ਼ਰੀ ਇੱਥੇ ਕਿ ਪ੍ਰਵਾਨ ਕਿ ਸੈਡ Song ਸੁਣਨਾ? ਸੈਡ Song ਸੁਣਾਈਏ ਮਾੜਾ ਜਿਹਾ, ਇੱਕ ਬੋਲੀ ਸੁਣਾਈਏ ਸੈਡ Song ਦੇ ਵਿੱਚ, ਹਨਾ।
ਸੁਣਾ ਦੇ, ਸੁਣਾ ਦੇ।
ਹਾਂ ਹਾਂ,
ਨਾ ਜੋ ਸਹੇਲੀ ਸੁਲੀ ਦੀ ਯਾਦ ਆਉਂਦੀ ਆ ਹਨਾ, ਬਾਹਲਾ ਹੀ ਮਿਸ ਕਰਦੇ ਆ ਆਪਦੀਆਂ ਸਹੇਲੀਆਂ ਨੂੰ।
ਇੱਕ ਚੀਜ਼ ਆ ਯਾਰ, ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਹਨਾ, ਬੰਦਾ ਨਾ ਸੈਡ Song ਸੁਣ ਸਕਦਾ ਹਨਾ, ਉਹਦੀ ਮਰਜ਼ੀ ਦਾ ਕੋਈ ਗਾਣਾ ਵੀ ਨਹੀਂ ਸੁਣ ਸਕਦਾ। ਜੇ ਸੈਡ Song ਸੁਣਦੇ ਆ ਤੇ ਉਹ ਤੂੰ ਫਲਾਨੇ ਦੀ ਯਾਦ ਸੁਣਦਾ ਹੋਏਗਾ।
ਨਾ ਤੇ ਜੇ ਖੁਸ਼ੀ ਵਾਲਾ ਸੁਣਦੇ ਫਿਰ ਕਹਿਣਗੇ ਪਰ
ਹਾਂ, ਜੇ ਮੈਂ ਹੱਸੀ ਜਾਵਾਂ ਫਿਰ ਕੋ ਤੂੰ ਬੜਾ ਖੁਸ਼ ਆ, ਕਿਤੇ ਮੈਸੇਜ ਮੂਸੇਜ ਤਾਂ ਨਹੀਂ ਆ ਗਿਆ ਪੁਰਾਣੀ ਪੁਰਾਣੀ ਦਾ ਕਿਸੇ ਦਾ।
ਇਹ ਨਹੀਂ ਕਿ ਕਿ ਬਾਈ ਨਹੀਂ ਖੜ ਛੱਡਦੀਆਂ ਬੰਦੇ ਨੂੰ, ਸਹੀ ਹੈ ਨਾ? ਸਾਰੇ ਪਾਸੇ ਇਹਨਾਂ ਨੇ ਨਹੀਂ ਕਹਿਣਾ ਕਿ ਬ- ਕੋਈ ਨਾ ਕੋਈ ਡੱਕਾ ਪਾਈ ਰੱਖਣਾ ਚਾਹੀਦਾ। ਸੋ ਘਰ ਵਾਲੇ ਨੂੰ ਲੜਨ ਵਾਸਤੇ ਕੋਈ ਅਹ, ਬਹਾਨਾ ਨਹੀਂ ਚਾਹੀਦਾ ਹੁੰਦਾ, ਬਸ ਘਰ ਵਾਲਾ ਘਰੇ ਚਾਹੀਦਾ ਹੁੰਦਾ, ਠੀਕ ਹੈ? ਘਰ ਵਾਲਾ ਘਰੇ ਹੋਵੇ ਤਾਂ ਘਰ ਵਾਲਾ ਲੜਨ ਨੂੰ ਤਿਆਰ ਹੀ ਹੁੰਦੀਆਂ ਨੇ, ਹਨਾ?
ਬਹਾਨਾ ਆਪੇ ਲੱਭ ਲੈਂਦੇ ਆ।
ਹੂੰ
ਬਹਾਨੇ ਵਾਧੂ ਮਿਲ ਜਾਂਦੇ ਆ।
ਹੂੰ ਹੂੰ
ਹਾਂ,
ਹਮ ਲੜਨ
ਠੀਕ ਆ। ਚਲੋ ਫਿਰ ਮਿੱਤਰੋ, ਕੱਲ ਫਿਰ ਅਗਲੇ ਵਲੌਗ 'ਚ ਮਿਲਦੇ ਆ। ਕੱਲ ਆਪਾਂ ਜਾਣਾ ਸ਼ੋਅ ਤੇ, ਕੱਲ ਨੂੰ ਪ੍ਰੋਗਰਾਮ ਆਪਣਾ, ਤੇ ਕੱਲ ਵਾਲਾ ਵਲੌਗ ਆਪਾਂ ਕੱਲ ਵਾਲਾ ਵਲੌਗ ਆਪਾਂ ਤੁਹਾਡੇ ਲਈ ਸਪੈਸ਼ਲ ਆਪਾਂ ਬਣਾਉਣਾ, ਠੀਕ ਆ?
ਬਾਏ ਬਾਏ।
ਓਕੇ, ਉੱਥੇ ਫਿਰ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਜਾਂਦੇ ਜਾਂਦੇ ਸੁਣਾਵਾਂਗੇ, ਠੀਕ ਆ? ਪੂਰੀ ਫੈਮਿਲੀ, ਪੂਰੀ ਟੀਮ, ਸਾਡੀ ਫੈਮਿਲੀ ਮੈਂਬਰ ਹੀ ਆ ਸਾਰੇ। ਸੋ ਸਾਡੀ ਪੰਜਾਂ ਛੇਆਂ ਜਣਿਆਂ ਦੀ ਟੀਮ ਆ। ਸੋ ਸਾਰੇ ਜਾਣੇ ਆ ਭਰਾਵਾਂ ਵਾਂਗੂ ਸਾਰੇ ਰਹੀਦਾ ਇੱਕ ਦੂਜੇ ਨਾਲ, ਇਦਾਂ ਪੂਰਾ ਤਾਲਮੇਲ ਹੁੰਦਾ। ਕੋਈ ਵੀ ਆਪਣਾ ਟੀਮ ਵਰਕ ਹੁੰਦਾ, ਤਾਲਮੇਲ ਦੇ ਨਾਲ ਹੀ ਹੁੰਦਾ। ਸੋ ਮੇਰੀ ਟੀਮ ਪਰਫੈਕਟ ਆ ਸਾਰੇ ਪਾਸੋਂ ਵੀ, ਇਦਾਂ ਨਹੀਂ ਹੈ। ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਅਸੀਂ ਪ੍ਰੋਗਰਾਮ ਲਾਇਆ ਉੱਥੇ ਇਹ ਨਹੀਂ ਹੈਗਾ ਗਾ ਕਿ ਸਾਰੇ ਹਿੱਟ ਹੀ ਗਏ ਆ। ਜਿੱਥੇ ਪ੍ਰੋਗਰਾਮ ਪ੍ਰਮਾਤਮਾ ਆਪਣਾ ਲਵਾ ਦਿੰਦਾ, ਫਿਰ ਉੱਥੇ ਹੋਰ ਗਰੁੱਪ ਨਹੀਂ ਕੋਈ ਆਉਂਦਾ ਫਿਰ ਆਪਣੇ ਤੋਂ ਬਿਨਾਂ, ਹਨਾ? ਤੇ ਇਦਾਂ ਹੀ ਹੋਣਾ ਚਾਹੀਦਾ, ਕੰਮ ਕਰੋ, ਕੁਆਲਿਟੀ ਨਾ ਕਰੋ, ਹਨਾ? ਓਕੇ ਫਿਰ ਮਿੱਤਰੋ, ਚੱਲੀਏ ਫਿਰ।
ਚਲੋ।
ਓਕੇ ਜੀ, ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਵਲੌਗ ਕਿੱਦਾਂ ਲੱਗਦੇ। ਆਪਣਾ ਬੈਲ ਆਈਕਨ ਵੀ ਦੱਬ ਦਿਓ ਤਾਂ ਜੋ ਤੁਹਾਡੇ ਤੱਕ ਸਾਡੇ ਆਉਣ ਵਾਲੇ ਵਲੌਗ ਪਹੁੰਚ ਸਕਣ। ਮਿਲਦੇ ਹਾਂ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।